ਅਲਬਰਟਾ ਦੀਆਂ ਪਹਿਲੀਆਂ Sikh ਖੇਡਾਂ calgary ਦੇ ਵਿੱਚ ਜੈਨਸਿਸ ਸੈਂਟਰ ਦੇ ਵਿੱਚ ਹੋ ਰਹੀਆਂ ਨੇ। ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਤੁਹਾਡੀ ਮੁਲਾਕਾਤ ਵੀ ਕਰਾ ਰਹੇ ਹਾਂ। calgary ਤੋਂ ਐਮਪੀ ਤੇ ਨਵੀਂ ਰਾਈਡਿੰਗ ਮੈਕਨਾਈਟ ਤੋਂ ਲਿਬਰਲ ਕੈਂਡੀਡੇਟ ਜਾਰਜ ਚਾਹਲ ਹੋਣੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਭਾਈ, ਸਤਿ ਸ਼੍ਰੀ ਅਕਾਲ।
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਧੰਨਵਾਦੀ ਹਾਂ ਤੁਸੀਂ ਸਾਨੂੰ ਅੱਜ ਭੈਣ ਜੀ ਟਾਈਮ ਦਿੱਤਾ।
ਬੜੇ ਖੁਸ਼ ਲੱਗ ਰਹੇ ਹੋ, ਕਿਦਾਂ ਦੀ ਐਕਸਾਈਟਮੈਂਟ ਆ ਰਹੀ ਹੈ ਇਸ ਅਲਬਰਟਾ ਦੀਆਂ ਖੇਡਾਂ ਤੋਂ?
ਮੈਂ ਤਾਂ ਬਹੁਤ ਐਕਸਾਈਟਿਡ ਆ। ਮੈਂ ਆਪਣੇ ਬਚਪਨ ਤੋਂ ਖੇਡਾਂ ਦੇ ਵਿੱਚ, ਸਪੋਰਟਸ ਦੇ ਵਿੱਚ ਮੈਂ ਜੁੜਿਆ ਆ। ਯੰਗ ਏਜ ਤੋਂ ਹਾਕੀ ਵੀ ਖੇਡਦਾ ਰਿਹਾ, ਆਈਸ ਹਾਕੀ, ਬਾਲ ਹਾਕੀ। ਹੁਣ ਵੀ 2 ਹਫ਼ਤੇ ਪਹਿਲਾਂ ਸਾਡਾ ਸੀਜ਼ਨ ਫਿਨਿਸ਼ ਹੋਇਆ ਆ। ਮੇਰੀ ਲੜਕੀਆਂ, ਤਿੰਨੇ ਲੜਕੀਆਂ ਸੌਕਰ ਖੇਡਦੀਆਂ ਆ। ਐਂਡ ਸੋ ਮੇਰੇ ਵਾਸਤੇ, ਮੈਨੂੰ ਮੇਰੇ ਆਪਣੇ ਵਾਸਤੇ ਮੈਨੂੰ ਪਤਾ ਕਿੰਨੀ ਇੰਪੋਰਟੈਂਟ ਸੀ, ਮੇਰਾ ਜਨੂਨ ਵੀ ਸੀ, ਪਰ ਸਾਡੇ ਹੈਲਥ ਐਂਡ ਵੈਲਨੈਸ ਨੇ ਬਹੁਤ ਲੋੜ ਆ, ਸਾਡੀ ਸਮਾਜ ਨੂੰ ਇਕੱਠੀ ਕਰਨਾ ਬਹੁਤ ਜ਼ਰੂਰੀ ਆ। ਸੋ ਮੈਂ ਬਹੁਤ ਧੰਨਵਾਦੀ ਆ ਆਪਣੇ ਜਿਹੜੇ ਗੁਰਦੁਆਰਾ ਸਾਹਿਬ, ਡੀਸੀ ਦਸ਼ਮੇਸ਼ ਕਲਚਰਲ ਸੈਂਟਰ, ਉਹਨਾਂ ਨੇ ਇਹ ਉਪਰਾਲਾ ਲਿਆਏ ਆ, ਆਪਣਾ ਜਿਹੜਾ ਪਹਿਲੀ ਅਲਬਰਟਾ Sikh ਗੇਮਸ ਆ। ਮੈਨੂੰ ਪਤਾ ਅਗਲੇ ਸਾਲਾਂ ਦੇ ਵਿੱਚ ਇਹ ਵਧਣਾ ਵੀ ਆ, ਹੋਰ ਵੀ ਬੱਚੇ ਜੁੜੂਗੇ ਐਂਡ ਸਪੋਰਟਸ ਹੋਰ ਵੀ ਆਉਗੀਆਂ ਐਂਡ ਸਾਡੀ ਮੇਬੀ Canada ਵਾਈਡ ਵੀ ਪ੍ਰੋਗਰਾਮ ਇਹ ਚੱਲ ਸਕਦਾ।
ਤੇ ਜਿਵੇਂ ਦੇ ਇੱਥੇ ਪ੍ਰਬੰਧ ਕੀਤੇ ਹੋਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਬਹੁਤ ਅੱਛੀ ਚੀਜ਼ ਆ। ਜਦੋਂ ਮੈਂ ਦੇਖਦਾ ਕਿੰਨੇ ਆਪਣੀ ਕਮਿਊਨਿਟੀ ਇਕੱਠੀ ਹੋ ਰਹੀ ਆ, ਕਿੰਨੀਆਂ ਸਪੋਰਟਾਂ ਆਈਆਂ, ਕਿੰਨੇ ਕਹਿੰਦੇ 800 ਬੱਚਿਆਂ ਦਾ ਰਜਿਸਟ੍ਰੇਸ਼ਨ ਵੀ ਹੋਈ ਆ। ਆਪਣੇ ਮੇਰੀ ਏਜ ਵਾਲੇ ਵੀ ਇੰਡੀਵਿਜੂਅਲਸ ਆ ਖੇਡ ਰਹੇ ਆ ਵਾਲੀਬਾਲ ਤੇ ਹੋਰ ਸਪੋਰਟਸ ਵੀ। ਮੈਂ ਕਹਿ ਰਿਹਾ ਸੀ ਜੇ ਹਾਕੀ ਵੀ ਹੁੰਦੀ, ਮੈਂ ਵੀ ਭਾਵੇਂ ਖੇਡ ਲੈਂਦਾ। ਇਹ ਬੜਾ ਦਿਲ ਖੁਸ਼ ਹੁੰਦਾ ਦੇਖ ਕੇ ਆਪਣੀ ਕਮਿਊਨਿਟੀ ਇਕੱਠੀ ਹੋ ਰਹੀ ਆ, ਕੰਪੀਟੀਸ਼ਨ ਕਰ ਰਹੀ ਆ। ਇਹ ਇੱਕ ਐਥਲੈਟਿਕ ਕੰਪੀਟੀਸ਼ਨਸ ਨੇ ਬੱਚਿਆਂ ਦਾ ਹੌਸਲਾ ਵੀ ਵੱਧਦਾ ਆ, ਇਨਕਰੇਜਮੈਂਟ ਵੀ ਮਿਲਦੀ ਆ। ਐਂਡ ਸੋ ਆਪਾਂ ਇਹੀ ਚਾਹੁੰਦੇ ਆ ਬੱਚਿਆਂ, ਲੜਕੀਆਂ, ਲੜਕੇ ਜਿਹੜੇ ਯੰਗ ਏਜ ਤੋਂ ਕਰਦੇ ਆ, ਉਹ ਹਾਈ ਲੈਵਲ ਤੇ ਵੀ ਪਹੁੰਚਣ। ਸਾਡੀ ਪੂਰੀ ਕੋਸ਼ਿਸ਼ ਹੈ ਇਹ ਜਿਹੇ ਫੈਸਿਲਿਟੀਜ਼ ਆਪਾਂ ਹੋਰ ਬਣਾਈਏ। ਜਿਹੜੀ ਬਾਹਰਲੀ ਟਰਫ ਫੀਲਡ ਬਣਾਈ ਆ, ਉਹ ਬੜੀ ਮਿਹਨਤ ਦੇ ਨਾਲ ਜਦੋਂ ਮੈਂ ਸਿਟੀ ਕਾਉਂਸਲਰ ਸੀ, ਰਲ ਮਿਲ ਕੇ ਫੈਸਿਲਿਟੀ ਦੇ ਨਾਲ ਉਹ ਪਹਿਲੀ ਟਰਫ ਫੀਲਡ ਨਾਰਥ ਈਸਟ calgary ਦੇ ਵਿੱਚ ਬਣਾਈ ਆ। ਇੱਦਾਂ ਦੀ ਹੋਰ ਵੀ ਇਨਫਰਾਸਟ੍ਰਕਚਰ ਪ੍ਰੋਜੈਕਟਸ ਦੀ ਲੋੜ ਆ, ਸੋ ਸਾਡੇ ਬੱਚਿਆਂ ਨੂੰ ਵੀ ਵਧੀਆ ਇਨਫਰਾਸਟ੍ਰਕਚਰ ਹੋਵੇ, ਟੌਪ ਕੁਆਲਿਟੀ ਫੀਲਡਾਂ ਹੋਣ, ਜਿਮਨੇਜ਼ੀਅਮਸ ਹੋਣ, ਜਿੱਥੇ ਖੇਡ ਖੇਡ ਸਕਣ।
ਜੀ, ਕਿਹੜੀ ਐਸੀਆਂ ਖੇਡਾਂ ਨੇ ਜਿਹੜੀਆਂ ਤੁਹਾਨੂੰ ਲੱਗਦਾ ਵੀ ਅਗਲੇ ਸਾਲ ਉਹ ਜ਼ਰੂਰ ਹੋਣੀਆਂ ਚਾਹੀਦੀਆਂ ਵਿੱਚ ਐਡ ਔਨ ਕਰਨ ਲਈ?
ਸੋ ਮੇਰੇ ਹਿਸਾਬ ਨਾਲ ਮੈਂ ਤਾਂ ਹਾਕੀ ਪਲੇਅਰ ਹਾਂ, ਬਾਲ ਹਾਕੀ ਪਲੇਅਰ ਹਾਂ। ਮੈਂ ਚਾਹੁੰਦਾ ਬਾਲ ਹਾਕੀ ਵੀ ਹੋਵੇ। ਮੈਨੂੰ ਪਤਾ ਸਾਡੇ Punjabi athletic group, Punjabi hockey league, ਸਾਡੇ ਬਹੁਤ 200 ਪਲੇਅਰ ਹੋਊਗਾ ਮੁੰਡਿਆਂ ਤੇ ਜਿਹੜੇ ਖੇਡਦੇ ਆ। ਸਾਡੇ ਇੰਟਰਨੈਸ਼ਨਲ, ਨੈਸ਼ਨਲ ਚੈਂਪੀਅਨਸ਼ਿਪਸ ਵੀ ਹੁੰਦੀਆਂ ਰਹਿੰਦੀਆਂ ਹਰੇਕ ਸਾਲ। ਲੜਕੀਆਂ ਵੀ ਬਹੁਤ ਖੇਡ ਰਹੀਆਂ, ਸੋ I think ਉਹ ਬਹੁਤ ਵਧੀਆ ਸਪੋਰਟ ਹੋਊਗੀ ਬਾਲ ਹਾਕੀ ਦੀ, ਜਿੱਥੇ ਇੱਥੇ ਖੇਡ ਸਕਦੇ ਆ।
ਹੋਰ ਵੀ ਸਪੋਰਟ ਆ, ਬੈਡਮਿੰਟਨ ਵੀ ਆ, ਅੱਜ ਵਾਲੀਬਾਲ ਆ, ਸ਼ੂਟਿੰਗ ਵਾਲੀਬਾਲ ਤਾਂ ਰੈਗੂਲਰ ਵਾਲੀਬਾਲ ਹੈ, ਬਾਸਕਟਬਾਲ ਚੱਲ ਰਿਹਾ ਆ, ਪਰ I think ਹੋਰ ਵੀ ਸਪੋਰਟਸ ਨੇ ਜਿਹੜੇ ਆਪਾਂ ਇਹਦੇ ਵਿੱਚ ਆਪਾਂ ਲਿਆ ਸਕਦੇ ਹਾਂ। ਬਜ਼ੁਰਗਾਂ ਵਾਸਤੇ ਸੀਪ ਦਾ ਟੂਰਨਾਮੈਂਟ ਵੀ ਹੋ ਸਕਦਾ, ਠੀਕ ਹੈ। ਐਂਡ ਸੋ ਸਾਡੀ ਫੋਕਸ ਹੋਣੀ ਚਾਹੀਦੀ ਆ ਆਪਾਂ ਕਮਿਊਨਿਟੀ ਨੂੰ ਇਕੱਠੇ ਕਰੀਏ, ਯੰਗ ਏਜ ਤੋਂ ਵੀ, ਛੋਟੇ ਬੱਚਿਆਂ ਤੋਂ ਬਜ਼ੁਰਗਾਂ ਲਈ ਐਂਡ ਐਵਰੀਬਾਡੀ ਇਨ ਬਿਟਵੀਨ ਨੂੰ ਮੌਕਾ ਮਿਲੇ ਖੇਡਣ ਲਈ, ਕੰਪੀਟੀਸ਼ਨ ਲਈ।
ਜੀ, ਜਦੋਂ ਕੋਈ ਪੋਲੀਟੀਸ਼ੀਅਨ ਆਉਂਦਾ ਤੇ ਇਦਾਂ ਹੁੰਦਾ ਨਹੀਂ ਕਿ ਅਸੀਂ ਪੋਲਿਟਿਕਸ ਦੀ ਉਹਦੇ ਨਾਲ ਗੱਲ ਨਾ ਕਰੀਏ। ਅੱਜ 20 ਤਰੀਕ ਹੈ ਤੇ 8 ਤਰੀਕ ਨੂੰ ਇਲੈਕਸ਼ਨ ਨੇ, ਕੀ ਕਹਿਣਾ ਚਾਹੋਗੇ?
ਆਹ ਐਡਵਾਂਸ ਪੋਲਸ ਖੁੱਲੇ ਆ, ਸਾਡਾ ਅੱਜ ਤੀਸਰਾ ਦਿਨ ਆ, ਕੱਲ੍ਹ ਨੂੰ ਲਾਸਟ ਡੇ ਆ। 21 ਤਰੀਕ ਨੂੰ ਐਡਵਾਂਸ ਪੋਲਸ, 28 ਤਰੀਕ ਨੂੰ ਲਾਸਟ ਡੇ ਆ ਇਲੈਕਸ਼ਨ ਦਾ। ਮੈਂ ਇਹੀ ਹਮੇਸ਼ਾ ਕਹਿਣਾ ਆ, ਤੁਸੀਂ ਸੋਚ ਸਮਝ ਕੇ ਆਪਣੀ ਵੋਟ ਪਾਓ। ਵੋਟ ਪਾਉਣੀ ਜ਼ਰੂਰੀ ਹੈ, ਸਾਨੂੰ ਹੱਕ ਮਿਲਿਆ, ਇਹ ਬਹੁਤ ਇੰਪੋਰਟੈਂਟ ਆ। ਤੁਸੀਂ ਆਪਣਾ ਹੱਕ ਹੈ ਇਸ ਮੁਲਕ ਦੇ ਵਿੱਚ, ਡੈਮੋਕ੍ਰੇਸੀ ਦੇ ਵਿੱਚ ਆਪਣਾ ਹੱਕ ਪੂਰਾ ਕਰੋ। ਉਹ ਬਸ ਦੇਖੋ ਜਿਹੜੇ ਉਮੀਦਵਾਰ ਖੜੇ ਆ, ਜਿਹੜੇ ਤੁਹਾਡੇ ਵੈਲਿਊਜ਼ ਲਈ ਸਟੈਂਡ ਅਪ ਕਰਦੇ ਆ, ਉਹਨਾਂ ਦੀ ਕੰਪੈਰੀਜ਼ਨ ਕਰੋ ਐਂਡ ਸੋਚ ਸਮਝ ਕੇ ਉਹ ਆਪਣੀ ਵੋਟ ਪਵਾਓ, ਆਪਣੀ ਕੀਮਤੀ ਕੀਮਤੀ ਵੋਟ ਪਵਾਓ। ਮੈਂ ਲਿਬਰਲ ਪਾਰਟੀ ਦਾ ਕੈਂਡੀਡੇਟ calgary ਮੈਕਨਾਈਟ ਦੇ ਵਿੱਚ ਹਾਂ ਐਂਡ ਮੈਂ ਪਿਛਲੇ 7 ਸਾਲਾਂ ਤੋਂ ਕਮਿਊਨਿਟੀ ਲਈ ਇਸ ਹਲਕੇ ਦੀ ਰਿਪਰੈਜ਼ੈਂਟੇਟਿਵ ਰਿਹਾ ਆ ਐਂਡ ਮੈਂ ਇਹੀ ਚਾਹੁੰਦਾ ਮੈਂ ਅਗਲੇ ਪਾਰਲੀਮੈਂਟ ਤੇ ਵੀ ਸਾਡੀ ਨਾਰਥ ਈਸਟ calgary ਲਈ, ਸਾਡੇ ਸ਼ਹਿਰ ਲਈ, ਮੁਲਕ ਲਈ ਮੈਂ ਆਵਾਜ਼ ਬਣਾਂ ਪਾਰਲੀਮੈਂਟ ਦੇ ਵਿੱਚ।
ਜੀ, ਗੁੱਡ ਲੱਕ ਭਾਜੀ।
Thank you ਜੀ। ਏਕਤਾ ਵਿੱਚ ਹੀ ਬਲ ਹੈ।